ਹਰਿਆਣੇ ਨੂੰ ਪਹਿਲਾਂ ਹੀ ਪਾਣੀ ਜ਼ਿਆਦਾ ਦੇ ਰਿਹਾ ਸੀ। ਇਹ ਜਿਹੜਾ ਹੁੰਦਾ ਪੰਜਾਬ ਸਰਕਾਰ ਦੇ ਹੱਥ ਨਹੀਂ ਹੁੰਦਾ। ਇੱਕ BBMB ਦੀ ਪਹਿਲੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਇੰਟਰ ਸਟੇਟ ਬੋਡੀ ਹੁੰਦੇ ਆ, ਰਿਪਰੈਜ਼ੈਂਟੇਟਿਵ ਹੁੰਦੇ ਆ, ਉਹਦੇ ਵਿੱਚ ਵਾਟਰ ਐਲੋਕੇਸ਼ਨ ਹੁੰਦੀ ਹੈ। ਉਹਦੇ ਵਿੱਚ ਜਿੰਨਾ ਪੰਜਾਬ ਦਾ ਹਿੱਸਾ ਹੈ ਉਹ ਮਿਲਣਾ ਹੁੰਦਾ 5.5 ਪੰਜਾਬ ਦਾ, 3.5 ਰਾਜਸਥਾਨ ਦਾ, 2.9 ਹੈਗਾ ਹਰਿਆਣੇ ਦਾ ਜਿਹੜਾ ਮਿਲੀਅਨ ਏਕੜ ਫੁੱਟ ਹੈ। ਤਾਂ ਹਰਿਆਣਾ ਪਹਿਲਾਂ ਐਕਸੈਸ ਵਾਟਰ ਲੈ ਚੁੱਕਾ ਸੀਗਾ, 3.1 ਜਿਹੜਾ ਹੈ
ਪਹਿਲਾਂ ਹੀ ਜ਼ਿਆਦਾ ਲੈ ਚੁੱਕਾ
ਸੀਗਾ ਉਹਨਾਂ ਦਾ ਜਿਹੜਾ, ਤਾਂ ਉਹ ਕੋਟੇ ਤੋਂ ਵੱਧ ਐਲੋਕੇਸ਼ਨ ਹੋ ਹੀ ਨਹੀਂ ਸਕਦੀ ਸੀ। ਪੰਜਾਬ ਸਰਕਾਰ ਦਾ ਅਪ੍ਰੈਲ ਦੇ ਵਿੱਚ ਜਿਹੜਾ ਆਬਜੈਕਸ਼ਨ ਸੀਗਾ ਬਿਲਕੁਲ ਵੈਲਿਡ ਸੀਗਾ, ਕਿਉਂਕਿ ਉਸ ਵੇਲੇ ਪਾਣੀ ਘੱਟ ਹੁੰਦਾ, ਤਾਂ ਉਹ ਅੱਗੇੋਂ ਫਿਰ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਹੁੰਦਾ, ਤਾਂ ਪੰਜਾਬ ਨੂੰ ਵੀ ਪਾਣੀ ਦੀ ਲੋੜ ਪੈਂਦੀ ਹੈ। ਫਿਰ ਦੂਜੀ ਗੱਲ ਇਹ ਹੈ ਵੀ ਜੂਨ ਦੇ ਵਿੱਚ ਪੰਜਾਬ ਦੇ ਜਿਹੜੇ ਜਲ ਸਰੋਤ ਮੰਤਰੀ ਆ ਉਹਨਾਂ ਦਾ ਸਪਸ਼ਟ ਬਿਆਨ ਹੈ, ਅਫੀਸ਼ੀਅਲ ਬਿਆਨ ਹੈ ਕਿ ਅਸੀਂ BBMB ਕੋਲੋਂ ਪਾਣੀ ਮੰਗਿਆ ਸੀ ਵੀ ਸਾਡੇ ਕਿਉਂਕਿ 16,000 ਕਿਊਸਿਕ ਪਾਣੀ ਚਾਹੀਦਾ ਸੀ ਝੋਨੇ ਲਈ, ਤਾਂ ਉਹ ਮਨਾ ਕਰ ਦਿੱਤਾ। ਜੇ ਅਪ੍ਰੈਲ ਦੇ ਵਿੱਚ ਤਾਂ ਡੈਮ ਡੁੱਬ ਨਹੀਂ ਸੀ ਰਹੇ, ਉਹਦੇ ਵਿੱਚ ਪਾਣੀ ਵੀ ਘੱਟ ਸੀਗਾ, ਜੂਨ ਦੇ ਵਿੱਚ ਛੱਡਿਆ ਜਾ ਸਕਦਾ ਸੀ ਤੇ ਉਹ ਕੋਈ ਐਡਾ ਡੈਮ ਇੰਨਾ ਜ਼ਿਆਦਾ ਭਰਿਆ ਹੋਇਆ ਵੀ ਨਹੀਂ ਸੀਗਾ ਵੀ ਪਾਣੀ ਯੂਟਿਲਾਈਜ਼ ਹੋ ਜਾਣਾ ਸੀ। ਕਿਤੇ 4500 ਕਿਊਸਿਕ, ਕਿਤੇ 16,000 ਕਿਊਸਿਕ, ਤਾਂ ਉਹ ਡੈਮ ਜ਼ਿਆਦਾ ਖਾਲੀ ਹੋਣਾ ਸੀ, ਉਹ ਦਿੱਤਾ ਨਹੀਂ ਗਿਆ।